ਫਰੀਦਕੋਟ ਦੀ ਗੱਲ ਕਰਾਂਗੇ। ਨਸ਼ਾ ਤਸਕਰੀ ਦੇ ਵੱਡੇ ਨੈਟਵਰਕ ਦਾ ਪਰਦਾਫਾਸ਼ ਕੀਤਾ ਗਿਆ। ਫੌਜ ਦੇ ਜਵਾਨ ਅਤੇ ਬਰਖਾਸਤ ਪੁਲਿਸ ਮੁਲਾਜ਼ਮ ਸਣੇ ਛੇ ਲੋਕ ਗ੍ਰਿਫਤਾਰ ਕਰ ਲਏ ਗਏ ਨੇ। ਮੁਲਜ਼ਮਾਂ ਦੇ ਕੋਲੋਂ ਚਾਰ ਕਿਲੋ ਅੱਠ ਸੌ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। ਤੀਹ ਹਜ਼ਾਰ ਰੁਪਏ ਡਰੱਗ ਮਨੀ ਰਿਕਵਰ ਕੀਤਾ ਗਿਆ ਤੇ ਇੱਕ ਰਿਵਾਲਵਰ, ਥਾਰ, ਐਕਸਯੂਵੀ ਵੀ ਰਿਕਵਰ ਕੀਤੀ ਗਈ ਹੈ। ਮੁਲਜ਼ਮਾਂ ਤੇ ਪਹਿਲਾਂ ਤੋਂ ਕਈ ਨਸ਼ਿਆਂ ਦੇ ਮਾਮਲੇ ਦੇ ਮੁਕੱਦਮੇ ਦਰਜ ਨੇ। ਪੁਲਿਸ ਨੇ ਇਸ ਮੁਕੱਦਮੇ ਨੂੰ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਅੰਮ੍ਰਿਤਸਰ ਪੁਲਿਸ ਨੂੰ ਸਫਲਤਾ ਮਿਲੀ ਹੈ। ਗੈਰ ਕਾਨੂੰਨੀ ਹਥਿਆਰਾਂ ਦੇ ਜ਼ਖੀਰੇ ਨੂੰ ਨਸ਼ਟ ਕੀਤਾ। ਹਥਿਆਰਾਂ ਸਣੇ ਦੋ ਮੁਲਜ਼ਮ ਗ੍ਰਿਫਤਾਰ ਕਰ ਲਏ ਗਏ ਨੇ। ਮੁਲਜ਼ਮਾਂ ਦੇ ਕੋਲੋਂ ਪੰਜ ਆਧੁਨਿਕ ਪਿਸਟਲ, ਦਸ ਕਾਰਤੂਸ ਰਿਕਵਰ ਕੀਤੇ ਗਏ ਤੇ ਨਾਲ ਪਾਕਿਸਤਾਨ ਦੇ ਤਸਕਰਾਂ ਦੇ ਸੰਪਰਕ ਦੇ ਵਿੱਚ ਇਹ ਮੁਲਜ਼ਮ ਦੱਸੇ ਜਾ ਰਹੇ ਨੇ। ਪਾਕਿਸਤਾਨ ਤੋਂ ਹਥਿਆਰ ਮੰਗਵਾਏ ਗਏ ਸੀ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਹਥਿਆਰਾਂ ਸਣੇ ਦੋ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। ਆਰਮਜ਼ ਐਕਟ ਅਧੀਨ ਐਫ ਆਈ ਆਰ ਜਿਹੜੀ ਹੈ ਉਹ ਦਰਜ ਕੀਤੀ ਗਈ ਹੈ। ਪੰਜ ਅਤੀ ਆਧੁਨਿਕ ਜਿਹੜੇ ਪਿਸਟਲ ਨੇ ਉਹ ਰਿਕਵਰ ਕੀਤੇ ਗਏ ਨੇ। ਪਾਕਿਸਤਾਨ ਦੇ ਤਸਕਰਾਂ ਦੇ ਨਾਲ ਇਹਨਾਂ ਲੋਕਾਂ ਦੇ ਜਿਹੜੇ ਆ ਉਹ ਸੰਪਰਕ ਉਹ ਸਾਧੇ ਹੋਏ ਸੀ ਦੱਸਿਆ ਗਿਆ। ਫਿਲਹਾਲ ਇਨਵੈਸਟੀਗੇਸ਼ਨ ਦਾ ਦਾਇਰਾ ਹੋਰ ਜ਼ਿਆਦਾ ਪੁਲਿਸ ਵਧਾਉਣ ਜਾ ਰਹੀ ਹੈ। ਤਰਨਤਾਰਨ ਪੁਲਿਸ ਦੀ ਗੱਲ ਕਰਾਂਗੇ। ਬਦਮਾਸ਼ਾਂ ਅਤੇ ਪੁਲਿਸ ਦੇ ਵਿਚਾਲੇ ਗੋਲੀਆਂ ਚੱਲੀਆਂ ਨੇ। ਸਰਪੰਚ ਹਰਬਰਿੰਦਰ ਕਤਲਕਾਂਡ ਮਾਮਲੇ ਵਿੱਚ ਪੁਲਿਸ ਮੁਕਾਬਲਾ ਹੋਇਆ। ਪਿੰਡ ਨੌਸ਼ਹਿਰਾ ਪੰਨੂਆਂ ਦੇ ਨੇੜੇ ਪੁਲਿਸ ਟੀਮਾਂ ਅਤੇ ਬਦਮਾਸ਼ਾਂ ਵਿਚਾਲੇ ਗੋਲੀਆਂ ਚੱਲੀਆਂ ਹਨ। ਫਿਲਹਾਲ ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਦੋ ਬਦਮਾਸ਼ ਜ਼ਖਮੀ ਕਰਕੇ ਗ੍ਰਿਫਤਾਰ ਕੀਤੇ ਨੇ। ਹਰਦੀਪ, ਸ਼ਰਨਦੀਪ ਦੀ ਗ੍ਰਿਫਤਾਰੀ ਪਾ ਦਿੱਤੀ ਗਈ। ਸਰਪੰਚ ਹਰਬਰਿੰਦਰ ਕਤਲ ਕੇਸ ਦੇ ਵਿੱਚ ਇਹਨਾਂ ਨੂੰ ਪੰਜਾਬ ਦੀ ਪੁਲਿਸ ਤਲਾਸ਼ ਰਹੀ ਸੀ।
ਉਸ ਟਾਈਮ ਸਵੇਰੇ ਸਵੇਰ ਦੇ ਟਾਈਮ ਇੱਥੇ ਇੱਕ ਮੋਟਰਸਾਈਕਲ ਇੰਟਰਸੈਪਟ ਹੋਇਆ, ਜਿਹਨੂੰ ਰੁਕਣ ਦਾ ਇਸ਼ਾਰਾ ਕੀਤਾ। ਆ ਮੋਟਰਸਾਈਕਲ ਰੁਕਣ ਦੇ ਬਜਾਏ ਫਾਇਰ ਕਰਕੇ ਤੇ ਇਹਨਾਂ ਨੇ ਐਸਕੇਪ ਕਰਨ ਦੀ ਕੋਸ਼ਿਸ਼ ਕੀਤੀ। ਅ, ਪੁਲਿਸ ਨੇ ਕ੍ਰਾਸ ਫਾਇਰ ਕੀਤਾ ਜਦੋਂ ਆਪਣੀ ਸੈਲਫ ਡਿਫੈਂਸ 'ਚ, ਤੇ ਇਹਨਾਂ ਦੇ ਬੁਲੇਟ ਇੰਜਰੀਜ਼ ਹੋਈ। ਦੋ ਸਸਪੈਕਟ ਮੋਟਰਸਾਈਕਲ ਤੇ ਸਵਾਰ ਸੀਗੇ ਤੇ ਦੋਨਾਂ ਦੇ ਹੀ ਕੋਲੇ ਵੈਪਨ ਸੀਗੇ। ਦੋਨਾਂ ਨੇ ਕਾਫੀ ਫਾਇਰ ਕੀਤੇ ਅ, ਪੁਲਿਸ ਟੀਮ ਤੇ। ਪੁਲਿਸ ਟੀਮ ਨੇ ਵਾਰਨਿੰਗ ਵਾਰਨਿੰਗ ਫਾਇਰ ਕਰਨ ਤੋਂ ਬਾਅਦ ਇਹਨਾਂ ਦੇ ਟਾਰਗੇਟਡ ਸ਼ਾਟ ਕੀਤਾ। ਲੈਗ ਸ਼ਾਟ ਹੋਇਆ, ਉਹਨਾਂ ਦੀ ਲੈਗ ਤੇ ਇੰਜਰੀਜ਼ ਹੋਈ ਹੈਗੀ। ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਰਸ਼ ਕੀਤਾ ਗਿਆ। ਜਿਹੜੇ ਅਟੈਕ ਜਿਹੜੇ ਅਕਿਊਜ਼ ਸੀਗੇ, ਜਿਨ੍ਹਾਂ ਨੇ ਪੁਲਿਸ ਟੀਮ ਤੇ ਅਟੈਕ ਕੀਤਾ, ਉਹਨਾਂ ਦਾ ਆਇਡੈਂਟੀਫਿਕੇਸ਼ਨ ਇੱਕ ਦਾ ਸਰਨ ਸਰਨਪ੍ਰੀਤ ਸਿੰਘ ਤੇ ਦੂਸਰੇ ਦਾ ਹਰਦੀਪ ਸਿੰਘ ਵਜੋਂ ਕੀਤਾ ਗਿਆ ਹੈਗਾ ਤੇ ਫਰਦਰ ਇਹਨਾਂ ਨੂੰ ਟ੍ਰੀਟਮੈਂਟ ਵਾਸਤੇ ਹਸਪੀਟਲ ਲੈ ਕੇ ਜਾਇਆ ਗਿਆ ਹੈਗਾ, ਜਿੱਥੇ ਇਹਨਾਂ ਦਾ ਫਰਦਰ ਟ੍ਰੀਟਮੈਂਟ ਚੱਲ ਰਿਹਾ ਹੈਗਾ।
ਤਾਂ ਪੁਲਿਸ ਮੁਕਾਬਲਾ ਹੋਇਆ, ਐਨਕਾਊਂਟਰ 'ਚ ਦੋ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋਹਾਂ ਪਾਸਿਆਂ ਤੋਂ ਐਕਸਚੇਂਜ ਆਫ ਫਾਇਰ ਹੋਇਆ। ਬਦਮਾਸ਼ ਜ਼ਖਮੀ ਕਰਕੇ ਗ੍ਰਿਫਤਾਰ ਕਰ ਲਏ ਗਏ ਨੇ।
ਦੋਹਾਂ ਪਾਸਿਆਂ ਤੋਂ ਫਾਇਰਿੰਗ ਹੋਈ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤਰਨ ਤਾਰਨ ਦਾ ਪੂਰਾ ਵਾਕਿਆ ਤਾਂ ਤੁਹਾਡੇ ਯਾਦ ਹੋਏਗਾ ਕਿ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਕਈ ਟੀਮਾਂ ਨੂੰ ਗਠਨ ਕੀਤਾ, ਪੂਰੇ ਨਿਰਦੇਸ਼ ਦਿੱਤੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਗ੍ਰਿਫਤਾਰੀ ਪਾਉਣੀ ਹੈ।